ਵੀਰੋ, ਉਹ Navjot Sidhu ਅੱਜ congress ਚਲਾ ਗਿਆ। ਹੁਣ ਕਹਿੰਦਾ ਪੰਜਾਬ ਸੋਨੇ ਦੀ ਚਿੜੀ ਹੁੰਦਾ ਸੀ, ਹੁਣ ਚਿੱਟੇ ਦੀ ਚਿੜੀ ਬਣ ਗਈ। ਸਿੱਧੂ ਸਾਹਿਬ, ਬਹੁਤ ਸੀਨੀਅਰ ਹੋ ਤੁਸੀਂ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ, ਪਰ ਮੈਨੂੰ ਜਵਾਬ ਦਿਓ, ਜਿਸ ਵੇਲੇ ਪੰਜਾਬ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਸੀ, ਜਿਸ ਵੇਲੇ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ ਸੀ, ਜਿਸ ਵੇਲੇ ਪਾਣੀ ਦੇ ਟੈਂਕੀਆਂ ਤੇ ਚੜ੍ਹ ਕੇ ਸਾਡੀਆਂ ਧੀਆਂ ਭੈਣਾਂ ਅੱਗ ਲਾ ਰਹੀਆਂ ਸੀ, ਜਿਸ ਵੇਲੇ ਵਪਾਰੀ ਇੱਥੋਂ ਛੱਡ ਕੇ ਆਪਣੀਆਂ ਫੈਕਟਰੀਆਂ ਕਿਤੇ ਹੋਰ ਜਾ ਰਹੇ ਸੀ, ਉਦੋਂ ਤੁਸੀਂ ਕਿੱਥੇ ਸੀ? ਤੁਸੀਂ ਉਸ ਵੇਲੇ ਕਮੇਡੀ ਸ਼ੋਅ ਦੇ ਵਿੱਚ ਹੱਸ ਰਹੇ ਸੀ, ਓ ਗੁਰੂ
ਕਮਾਲ ਕਰਤੀ ਗੁਰੂ।
ਹੁਣ ਪੰਦਰਾਂ ਦਿਨਾਂ 'ਚ ਤੁਹਾਨੂੰ ਚਿੰਤਾ ਲੱਗ ਗਈ, ਪੰਦਰਾਂ ਦਿਨਾਂ 'ਚ ਪੰਜਾਬ ਦੀ ਚਿੰਤਾ ਹੋ ਗਈ। ਅਸੀਂ ਆਪਣੇ ਕਰੀਅਰ ਛੱਡਤੇ ਕਰੋੜਾਂ ਰੁਪਈਆਂ ਦੇ। ਆਹ ਵਾ ਸਾਰੀ ਟੀਮ ਹੈ ਸਾਡੀ, ਕੋਈ ਦੁਕਾਨ ਛੱਡੀ ਫਿਰਦਾ, ਕੋਈ ਮਕਾਨ ਛੱਡੀ ਫਿਰਦਾ। ਮੈਨੂੰ ਪਤਾ ਹੈ ਇਹਨਾਂ ਦੇ ਘਰ ਪਰਮਾਤਮਾ ਨੇ ਕੋਈ ਐਸਾ ਭਾਣਾ ਵਰਤਾਤਾ। ਕਿੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਵਲੰਟੀਅਰ ਸੀ ਸਾਡੇ, ਉਹ ਦਿਨ ਰਾਤ ਇੱਕ ਕੀਤੀ ਹੋਈ ਸੀ। ਇਹ ਪਰਿਵਾਰ ਚੈਰੀਟੇਬਲ ਟਰਸਟ ਚਲਾਉਂਦੇ ਨੇ, ਆਮ ਲੋਕ ਆ ਸਾਰੇ। ਆ ਇਹਨਾਂ ਚੋਂ ਕੋਈ ਲੀਡਰ ਲੱਗਦਾ? ਸਾਰੇ ਤੁਹਾਡੇ ਵਰਗੇ ਆ। ਇਹ ਜਿਉਂ ਲੱਗਦੇ ਆ ਆਪਣੇ ਧੀਆਂ ਪੁੱਤਾਂ ਨੂੰ ਟਿਕਟਾਂ ਦੇਣ। ਸੋ ਇਸ ਕਰਕੇ ਵੀਰੋ, ਇਹ ਚੋਰ ਤੇ ਚੌਕੀਦਾਰਾਂ 'ਚ ਫਰਕ ਕੱਢ ਲਿਓ। ਸਿੱਧੂ ਸਾਹਿਬ, ਮੈਂ ਵੀ ਪੈਸੇ ਲੈ ਸਕਦਾ ਸੀ ਕਰੋੜਾਂ ਰੁਪਏ ਤੁਹਾਡੇ ਸ਼ੋਅ 'ਚ ਹੀ। ਤੁਹਾਨੂੰ ਹੱਸਣ ਦੇ ਪੈਸੇ ਮਿਲਦੇ ਸੀ, ਮੈਨੂੰ ਹਸਾਉਣ ਦੇ ਮਿਲਦੇ ਸੀ, ਪਰ ਮੇਰੀਆਂ ਅੱਖਾਂ ਸਾਹਮਣੇ ਪੰਜਾਬ ਮਰੀ ਜਾਂਦਾ, ਫਿਰ ਮੈਂ ਹਸਾਵਾਂ ਕਿਵੇਂ? ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ।